ਕੈਨੇਡਾ 'ਚ ਇੱਕ ਔਰ ਪੰਜਾਬੀ ਬੇਟੀ ਦੀ ਜਾਨ ਗਈ ਹੈ ਔਰ ਉਸ ਦੇ ਨਾਲ ਉਸਕੀ ਅਮਲੋਹ ਦੀ ਪਤਾ ਲੱਗੇ ਵੀ ਦੋ ਬੱਚੇ ਹੋਰ ਸੀ, ਜਿਹੜੇ ਇੱਕ ਸੜਕ ਹਾਦਸਾ ਹੋਇਆ ਕੈਨੇਡਾ ਦੇ ਵਿੱਚ, ਉਸ ਦੇ ਵਿੱਚ ਤਿੰਨ ਬੱਚੇ ਪੰਜਾਬ ਦੇ ਐਕਸੀਡੈਂਟ 'ਚ ਮਾਰੇ ਗਏ ਹੈ। ਇਹਦੇ ਵਿੱਚ ਸਮਾਣਾ ਦੀ ਰਸਮਦੀਪ ਕੌਰ, ਜੋ ਕਿ ਮਾਸਟਰ ਭੁਪਿੰਦਰ ਸਿੰਘ, ਜਿਹੜੇ ਕਿ ਮਹਿਮੂਦਪੁਰ ਸਕੂਲ ਦੇ ਵਿੱਚ ਅਧਿਆਪਕ ਹਨ, ਉਹਨਾਂ ਦੀ ਬੇਟੀ ਸੀ, ਜਿਨ੍ਹਾਂ ਨੇ ਆਪਣੀ ਬੱਚੀ ਦੇ ਚੰਗੇ ਭਵਿੱਖ ਦੇ ਲਈ ਉਸ ਨੂੰ ਕੈਨੇਡਾ ਭੇਜਿਆ ਪੜ੍ਹਾਈ ਦੇ ਲਈ। 3 ਸਾਲ ਪੂਰੇ ਹੋ ਗਏ ਤੇ ਉਸਕੇ ਬਾਅਦ ਉਹ ਪੀਆਰ ਦੀ ਫਾਈਲ ਅਪਲਾਈ ਕਰਨ ਲਈ ਜਾ ਰਹੀ ਸੀ। ਫਾਈਲ ਅਪਲਾਈ ਕਰਕੇ ਵਾਪਸ ਆਈ, ਉਸ ਦੇ ਨਾਲ ਦੋ ਔਰ ਉਸਕੇ ਸਾਥੀ ਥੇ, ਜਿਹੜੇ ਕਿ ਅਮਲੋਹ ਦੇ ਕਿਸੇ ਪਿੰਡ ਕੇ ਦੱਸੇ ਜਾਂਦੇ ਹੈ, ਜਿਹੜੇ ਭੈਣ ਭਰਾ ਸੀ, ਔਰ ਤਿੰਨ ਬੱਚੇ ਇਸ ਹਾਦਸੇ ਵਿੱਚ ਮਾਰੇ ਗਏ ਹੈ। ਪਰਿਵਾਰ ਨੇ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਵੀ ਮ੍ਰਿਤਕ ਬੱਚੀ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਇੱਥੇ ਹਿੰਦੁਸਤਾਨ ਮੰਗਾਈ ਜਾਵੇ ਤਾਂ ਕਿ ਪਰਿਵਾਰ ਉਸਕੇ ਅੰਤਿਮ ਸੰਸਕਾਰ ਕਰ ਸਕਣ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਰਸਮਦੀਪ ਕੌਰ ਸੀ, ਉਹਦੇ ਭਵਿੱਖ ਲਈ ਭੇਜਿਆ ਸੀ ਜੀ ਬਾਹਰ।
ਕਿੰਨੇ ਸਾਲ ਹੋਏ ਕੈਨੇਡਾ ਗਏ?
3 ਸਾਲ 10 ਮਹੀਨੇ ਹੋ ਗਏ ਜੀ।
ਤੇ ਉੱਥੇ ਕੀ ਸੂਚਨਾ ਮਿਲੀ ਤੁਹਾਨੂੰ ਕੱਲ੍ਹ?
ਉਹਨਾਂ ਉੱਬਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਬਰ ਕਰਕੇ ਆਉਣ ਦੇ ਸੀ। ਰਸਤੇ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਗੱਡੀ ਦਾ ਟਾਇਰ ਖੁੱਲਿਆ, ਪਤਾ ਨਹੀਂ ਕੀ ਹੋਇਆ ਕਹਿੰਦੇ।
ਤੇ ਉਹਦੇ ਵਿੱਚ ਬੱਚੇ
ਦੋ, ਤਿੰਨ ਬੱਚੇ ਸੀ, ਤਿੰਨਾਂ ਦੀ ਡੈਥ ਹੋ ਗਈ।
ਦੋ ਕਿੱਥੇ ਦੇ ਆ ਉਹ?
ਦੋ ਅਮਲੋਹ ਦੇ ਲੱਗੇ ਦੇ।
ਅਮਲੋਹ ਦੇ ਕਿਸੇ ਪਿੰਡ ਦੇ ਆ?
ਹਾਂਜੀ। ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ, ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾਵੇ। ਬਸ ਆਪਣੇ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ ਭੇਜੀਦਾ ਜੀ ਅੱਗੇ, ਹਾਂ ਵੀ ਉਹਨਾਂ ਦਾ ਭਵਿੱਖ ਬਣੇਗਾ ਵਧੀਆ। ਉਹ ਪਰਮਾਤਮਾ ਨੇ ਬੱਚੀ ਨੂੰ ਇਸ ਭਵਿੱਖ ਬਣਾਉਣ ਹੀ ਨਹੀਂ ਦਿੱਤਾ ਜੀ, ਅੱਧ 'ਚ ਰਹਿ ਗਈ।
ਕਹਿਣਾ ਇਹ ਹੈ ਜੀ ਪੁਰਸ਼ੋਤਮ ਜੀ, ਇਹ ਮੇਰੀ ਭਾਣਜੀ ਸੀ। 4 ਕੁ ਸਾਲ ਪਹਿਲਾਂ ਅਸੀਂ ਉਹਨੂੰ ਸਟੱਡੀ ਵਾਸਤੇ, ਉਹਦੇ ਚੰਗੇ ਭਵਿੱਖ ਵਾਸਤੇ ਉਹਨੂੰ ਭੇਜਿਆ ਸੀ। ਚਲੋ ਵਧੀਆ, ਹੁਣ ਤੱਕ ਠੀਕ ਰਹੀ ਆ। ਉਸ ਦਿਨ ਉਹ, ਜਿਸ ਦਿਨ ਉਹ ਗਏ, ਨਾਲ ਦੋ ਬੱਚੇ ਅਮਲੋਹ ਦੇ ਵੀ ਸੀਗੇ, ਤਿੰਨੋਂ ਜਾਣੇ ਸੀਗੇ। ਇਹਨਾਂ ਨੇ ਉਬਰ ਕਿਰਾਏ ਤੇ ਕਰੀ ਹੈ, ਤਾਂ ਇਹ ਆਪਣੀ ਫਾਈਲ ਲਾਉਣ ਗਏ ਸੀ ਪੀਆਰ ਦੀ। ਰਸਤੇ 'ਚ ਜਿਵੇਂ ਪਤਾ ਲੱਗਾ, ਕਾਰ ਦਾ ਪਿਛਲਾ ਪਹੀਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇੱਕਦਮ। ਤੇ ਉਸ ਤੋਂ ਬਾਅਦ ਫਿਰ ਇਹ ਥੋੜਾ ਜਿਹਾ ਪਹਾੜੀ ਏਰੀਆ ਸੀਗਾ ਔਰ ਰੁੱਖਾਂ ਰੱਖਾਂ 'ਚ ਵੱਜੀ ਗੱਡੀ, ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ ਡੈਥ ਹੋ ਗਈ। ਡਰਾਈਵਰ ਨੂੰ ਕੁਝ ਨਹੀਂ ਹੋਇਆ ਉਹਦਾ, ਉਹ ਠੀਕ ਰਿਹਾ।
ਹੁਣ ਕੀ ਅਪੀਲ ਹੈ ਸਰਕਾਰ?
ਅਪੀਲ ਤਾਂ ਇੱਕ ਬੇਨਤੀ ਹੋਈ ਆ ਵੀ ਐਂਡ ਹੁਣ ਡੈੱਡ ਬੋਡੀ ਦਾ ਹੀ ਹੁੰਦਾ ਹੈ ਸਾਰੇ ਮਾਂ-ਬਾਪਾਂ ਨੂੰ। ਜੇ ਆਪਾਂ ਕਹੀਏ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਉੱਥੇ ਜਾਣਾ, ਬੱਚਾ ਪੜ੍ਹਨ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਪਣੇ ਭਵਿੱਖ ਲਈ ਜਾਂਦਾ। ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਨਾ, ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਆ, ਉਹ ਲਿਆਂਦੀ ਜਾਵੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.